ਧੰਨਵਾਦ।
ਅਸੀਂ ਸਰਦਾਰ ਬੂਟਾ ਸਿੰਘ ਜੀ ਭਾਰਤੀ ਕਿਸਾਨ ਯੂਨੀਅਨ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਹੁਣ ਉਹ ਆਪਣੇ ਵਿਚਾਰ ਸਾਂਝੇ ਕਰਨਗੇ। ਭਾਰਤ ਕਿਸਾਨ ਯੂਨੀਅਨ ਸਰਦਾਰ ਬੂਟਾ ਸਿੰਘ ਜੀ, ਆਓ ਜੀ।
ਉਹਨੇ ਕੀਤੀਆਂ ਸੀ, ਉਹ ਦੁਬਾਰੇ ਫੇਰ ਅੰਦੋਲਨ ਜਿਹੜਾ ਚੱਲਦਾ ਪਿਆ, ਇਹਦਾ ਕਾਰਨ ਇਹ ਆ ਕਿ ਕੇਂਦਰ ਸਰਕਾਰ ਨੇ ਉਹੀ ਕਾਲੇ ਕਾਨੂੰਨ ਜਿਹੜੇ ਉਦੋਂ ਵਾਪਸ ਹੋ ਗਏ, ਬਿਲਕੁਲ ਉਹ 'ਚ ਕੋਈ ਕਮੀ ਨਹੀਂ ਰਹਿ ਗਈ, ਕਿਉਂਕਿ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਵੀ ਜਿਵੇਂ ਕਾਨੂੰਨ ਬਣੇ ਸੀ ਉਸੇ ਤਰ੍ਹਾਂ ਹੀ ਉਹ ਕਾਨੂੰਨ ਵਾਪਸ ਹੋਏ। ਪਹਿਲਾਂ ਕੈਬਨਿਟ ਦੀ ਮੀਟਿੰਗ ਹੁੰਦੀ, ਕੈਬਨਿਟ ਦੀ ਮੀਟਿੰਗ ਦੇ ਵਿੱਚ ਉਹ ਏਜੰਡਾ ਲੈ ਕੇ ਵੀ ਇਹ ਕਾਨੂੰਨ ਬਣਾਉਣੇ ਨੇ ਅਸੀਂ। ਫਿਰ ਉਹਨਾਂ ਨੇ ਪਾਰਲੀਮੈਂਟ 'ਚ ਪਾਸ ਕੀਤਾ, ਪਾਰਲੀਮੈਂਟ ਤੋਂ ਰਾਜ ਸਭਾ 'ਚ ਕੀਤਾ ਤੇ ਰਾਜ ਸਭਾ ਤੋਂ ਬਾਅਦ ਦੇਸ਼ ਦੇ ਰਾਸ਼ਟਰਪਤੀ ਨੂੰ ਉਹਨਾਂ ਤੇ ਸਟੈਂਪ ਲਾਏ ਤੇ ਉਹ ਕਾਨੂੰਨ ਬਣ ਗਏ। ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਗੱਲ ਮੰਨੀ ਵੀ ਗਲਤ ਹੋ ਗਏ, ਅਸੀਂ ਵਾਪਸ ਲੈਂਦੇ ਆ, ਉਹ ਕਹਿਣ ਲੱਗੇ ਵੀ ਤੁਸੀਂ ਜਾਓ, ਹੁਣ ਅਸੀਂ ਕਾਨੂੰਨ ਵਾਪਸ ਲੈ ਲਾਂਗੇ। ਉੱਥੇ ਜਿੱਦ ਇਸੇ ਗੱਲ ਤੇ ਰਹੀ ਭਈ ਪਹਿਲਾਂ ਕਾਨੂੰਨ ਵਾਪਸ ਲਓ ਜਿਵੇਂ ਤੁਸੀਂ ਬਣਾਏ ਨੇ। ਫਿਰ ਉਹਨਾਂ ਨੇ ਕੈਬਨਿਟ ਦੀ ਮੀਟਿੰਗ ਬੁਲਾਈ, ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹ ਮਤਾ ਲੈ ਕੇ ਆਂਦਾ ਕਿ ਕਾਨੂੰਨ ਗਲਤ ਬਣ ਗਏ, ਅਸੀਂ ਰੱਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਇੱਥੇ ਮੀਟਿੰਗ ਹੋਈ ਹੈ ਰਿਮਝਿਮ ਦੇ ਵਿੱਚ ਡਿੰਪੀ ਵੀਰ ਦੀ ਪ੍ਰਧਾਨਗੀ ਹੇਠਾਂ।
ਠੀਕ ਹੈ।
ਤੇ ਪੁਰਾਣੇ ਸਾਥੀ ਸਾਡੇ, ਅੱਜ ਅਸੀਂ ਚੋਣ ਕੀਤੀ ਹੈ ਅੱਡਾ ਦੇਵੀਗੜ੍ਹ ਦੀ।
ਅੱਡਾ ਦੇਵੀਗੜ੍ਹ।
ਅੱਡਾ ਦੇਵੀਗੜ੍ਹ ਦੀ ਇਕਾਈ ਬਣਾਈ ਗਈ ਹੈ ਤੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ, ਉਹਦਾ ਪ੍ਰਧਾਨ ਇਹਨਾਂ ਨੂੰ ਥਾਪਿਆ ਤੇ ਬਾਕੀ ਸਾਰੀ ਟੀਮ ਹੈ ਜਿਹੜੀ ਇਹਨਾਂ ਗਿਆਰਾਂ ਮੈਂਬਰੀ ਟੀਮ ਤਿਆਰ ਕੀਤੀ ਹੈ ਤੇ ਉਹਦੀਆਂ ਇਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਨੇ ਵੀ ਇਹਨਾਂ ਨੂੰ ਅਹੁਦੇ ਤੁਸੀਂ ਆਪ ਵੰਡਣੇ ਆ।
ਠੀਕ ਹੈ।
ਜਿਵੇਂ ਜਿਵੇਂ ਮੈਂ ਐਡਜਸਟ ਕਰਨਾ ਸਾਰਿਆਂ ਨੂੰ, ਜੀ ਇੱਕ ਗਿਆਰਾਂ ਰੱਖਣੀ ਹੈ, ਇੱਕੀ ਕਰਨੀ ਹੈ, ਉਹ ਇਹਨਾਂ ਦੀ ਜ਼ਿੰਮੇਵਾਰੀ ਹੈ। ਤੇ ਬਾਕੀ ਸਾਰੇ ਇਲਾਕੇ ਦੇ ਵਿੱਚ ਵੀ ਵੱਧ ਤੋਂ ਵੱਧ ਜਿਹੜਾ ਆਪਾਂ ਜਥੇਬੰਦਕ ਤੌਰ ਤੇ ਜਿਹੜੀ ਲੜਾਈ ਲੜ ਰਹੇ ਹਾਂ ਉਹਨੂੰ ਪ੍ਰਚਾਰਨਾ, ਉਹ ਇਹਨਾਂ ਦੀ ਜ਼ਿੰਮੇਵਾਰੀ ਹੈ। ਇਹ ਤਗੜੇ ਹੋ ਕੇ, ਸਾਨੂੰ ਉਮੀਦ ਆ ਕਿ ਤਗੜੇ ਹੋ ਕੇ ਕਰਨਗੇ ਕੰਮ ਤੇ ਅਸੀਂ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਔਰ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹਨਾਂ ਨੇ ਹੱਸ ਕੇ ਜ਼ਿੰਮੇਵਾਰੀ ਹੈ ਜਿਹੜੀ ਇਹ ਚੁੱਕੀ ਹੈ, ਸਮਝ ਗਏ ਗੱਲ ਕਿ ਜੇਕਰ ਅੱਜ ਲੜਾਈ ਨੂੰ ਪਰ ਰਲ ਕੇ ਨਹੀਂ ਲੜਦੇ ਸਾਰੇ ਤਾਂ ਨੁਕਸਾਨ ਆ, ਤੇ ਜੇ ਰਲ ਕੇ ਲੜਦੇ ਆ ਤੇ ਦਿੱਲੀ ਵਾਲੇ ਮੋਰਚੇ ਵਾਂਗੂ ਸਾਰੇ ਜਿੱਤ ਪ੍ਰਾਪਤ ਕਰਾਂਗੇ। ਅਸੀਂ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਅੱਜ ਦੇ ਇਸ ਸਮਾਗਮ ਦੇ ਵਿੱਚ ਕਿ ਕੇਂਦਰ ਵੀ ਤੇ ਪੰਜਾਬ ਸਰਕਾਰ ਵੀ, ਜਿਹੜੀਆਂ ਪੰਜਾਬ ਸਰਕਾਰ ਨਾਲ ਮੰਗਾਂ ਨੇ ਸਾਡੀਆਂ, ਜਿਵੇਂ ਖਰੜਾ ਤਿਆਰ ਕਰਕੇ ਸਰਕਾਰ ਨੇ ਭੇਜਿਆ, ਕੇਂਦਰ ਸਰਕਾਰ ਸਭ ਕੁਝ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ, ਉਹਦਾ ਅਸੀਂ ਵਿਰੋਧ ਕੀਤਾ ਸੀ। ਇੱਕ ਤਾਂ ਉਹ ਖਰੜਾ ਜਿਹੜਾ ਉਹ ਅਜਲਾਸ ਆ ਰਿਹਾ ਉਹਦੇ ਵਿੱਚ ਰੱਦ ਕਰੇ। ਦੂਜਾ ਇੱਕ ਪੰਜਾਬ ਸਰਕਾਰ ਬਲੱਡ ਰਿਲੇਸ਼ਨ ਦੇ ਉੱਤੇ, ਜਿਹੜੇ ਬਲੱਡ ਰਿਲੇਸ਼ਨ ਦੀ ਰਜਿਸਟਰੀ ਹੁੰਦੀ ਸੀ, ਉਹਦੇ ਤੇ ਸਟਾਂਪ ਡਿਊਟੀ ਲਾਉਣ ਦਾ ਯਤਨ ਕਰ ਰਹੀ ਹੈ ਤੇ ਅਸੀਂ ਇਹਦਾ ਵੀ ਵਿਰੋਧ ਕਰਦੇ ਹਾਂ ਕਿ ਬਿਲਕੁਲ ਖਤਮ ਕੀਤਾ ਜਾਵੇ। ਕਿੱਥੇ ਸਰਕਾਰ ਨੇ ਕਿਹਾ ਸੀ ਅਸੀਂ ਸਹੂਲਤਾਂ ਦੇਵਾਂਗੇ, ਇਹ ਸਹੂਲਤਾਂ ਖੋਹਣ ਦਾ ਯਤਨ ਕੀਤਾ ਜਾ ਰਿਹਾ। ਇਹ ਇਹੋ ਜਿਹੇ ਫੈਸਲੇ ਨਾ ਕਰੇ।
ਅੱਜ ਮੀਟਿੰਗ ਹੋਣ ਵਾਲੀ ਹੈ ਛੇ ਵਜੇ, ਉਹ ਤੋਂ
ਉਹਦੇ ਵਿੱਚ ਅਸੀਂ ਅਸੀਂ ਉਮੀਦ ਕਰਦੇ ਹਾਂ ਜੀ, ਵੇਖੋ ਹਮੇਸ਼ਾ ਹੀ ਹੁੰਦਾ ਹੈ ਵੀ ਜੀਵੇ ਆਸਾ ਮਰੇ ਨਿਰਾਸਾ। ਆਸ ਨਾਲ ਹੀ ਪਿੱਛੇ ਗਏ ਸੀਗੇ ਸਾਡੇ ਸਾਥੀ ਦੋਵਾਂ ਫੋਰਮਾਂ ਵਾਲੇ, ਤੇ ਆਸ ਨਾਲ ਹੀ ਅੱਜ ਜਾਣਗੇ ਸ਼ਾਮ ਨੂੰ ਉੱਥੇ, ਪਰ ਉਮੀਦ ਨਹੀਂ। ਸਰਕਾਰ ਦੀ ਜਿਹੜੀ ਨੀਅਤ ਹੈ ਉਹ ਖੋਟੀ ਹੈ, ਸਰਕਾਰ ਨੇ ਕੁਝ ਨਹੀਂ ਉਹਦੇ 'ਚ ਕਰਨਾ। ਨਾਲੇ ਦੂਜੀ ਗੱਲ ਹੋਰ ਲੰਗਾਵਾ ਸਾਹਿਬ ਮੈਂ ਕਹਿ ਦੇਣੀ ਚਾਹੁੰਦਾ ਵੀ ਜਿੰਨਾ ਚਿਰ ਅਸੀਂ ਅੰਜ ਨਹੀਂ ਹੋ ਜਾਂਦੇ, ਇੱਕ ਵਾਰ ਗੱਲ ਵੱਕੜੀ ਸਾਰਿਆਂ ਦੀ ਨਹੀਂ ਪੈ ਜਾਂਦੀ, ਓਨਾ ਚਿਰ ਕੋਈ ਵੀ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ, ਉਹਨਾਂ ਨੂੰ ਬਹਾਨਾ ਮਿਲਿਆ ਰਹਿੰਦਾ ਕਿਹਦੇ ਨਾਲ ਗੱਲ ਕਰੀਏ, ਕਿਵੇਂ ਕਰੀਏ, ਅੰਜ ਹੋ ਜਾਊਗਾ, ਉਹ ਟਾਲ ਮਟੋਲ ਕਰਦੇ ਨੇ। ਦੂਜਾ ਸਰਕਾਰ ਇੱਕ ਹੋਰ ਕੋਈ ਯਤਨ ਕਰਨਾ ਚਾਹੁੰਦੀ ਹੈ, ਕਿਸੇ ਆਗੂ ਨੇ ਕੱਲ੍ਹ ਕਹਿਤਾ ਕਿ ਵੀਹ ਕਿ ਤੀਹ ਪਰਸੈਂਟ ਦੇ ਮੁਤਾਬਕ ਫਸਲ ਖਰੀਦੀ ਜਾਵੇ ਤੇ ਅਸੀਂ ਉਹਨੂੰ ਮੰਨਣ ਨੂੰ ਤਿਆਰ ਆ। ਉਹ ਫਾਰਮੂਲਾ ਬਿਲਕੁਲ ਰੱਦ ਕਰਨੇ ਅਸੀਂ।
ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਪ੍ਰਧਾਨਗੀ ਸੰਭਾਲੀ ਹੈ। ਮੈਂ ਆਇਆ ਜੀ ਦਾ ਸਭ ਦਾ ਧੰਨਵਾਦ ਕਰਦਾ।
ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਡਿੰਪੀ ਪ੍ਰਧਾਨ ਜਿੰਦਾਬਾਦ, ਡਿੰਪੀ ਪ੍ਰਧਾਨ ਜਿੰਦਾਬਾਦ, ਸਰਦਾਰ ਬੂਟਾ ਸਿੰਘ ਸਾ਼ਦੀਪੁਰ ਜਿੰਦਾਬਾਦ। ਸਾਡੇ।